ਸਾਦੇ ਪੁਰੇ ਐਮਪੀ ਸਾਹਿਬ ਜੀ ਖਾਲਸਾ ਰੈਤਨ ਦੇ ਖਾਲਸਾ ਨੂੰ ਸਾਥ ਦੇਣਾ ਚਾਹੁੰਦਾ ਕੁਝ ਲੋਕਾਂ ਦੇ ਵਿਰੋਧ ਕਰਿਆ ਨੇ ਮੈਂ ਨਹੀਂ ਮੋਟਾ ਬਣ ਕੇ ਗਿਆ ਇੱਥੇ ਪੂਰਾ ਜੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਕਿ ਕਿਸੇ ਪ੍ਰਕਾਰ ਦੀ ਕੋਈ ਠੱਡੀ ਮਿੱਟੀ ਕਾਲ ਨਹੀਂ ਹੋਣੀ ਚਾਹੀਦੀ ਕਿਉਂਕਿ ਹੱਕ ਦਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਕਿਸੇ ਪ੍ਰਕਾਰ ਕਿਸੇ ਤਰ੍ਹਾਂ ਕੋਈ ਜੁੜੀ ਨਹੀਂ ਦੂਜੇ ਪਿਛੇ ਦੇ ਅੰਮ੍ਰਿਤਪਾਲ ਦੇ ਭਾਈ ਸਾਹਿਬ ਦੇ ਖਾਲਸਾ ਪੰਥ ਦੀ ਵਾਪਸ ਤੇ ਤੂੰ ਚੌਣਾ ਕੱਲ ਕਰ ਬਚਾਉਣਾ ਤਾਂ ਤਲਵਾ ਲਾੜ ਘਾਟ ਆ ਕੁਆ ਕਿੰਨੇ ਸਿੱਧ ਤੋਂ ਪੰਜ ਵਾਲੇ ਪੰਜਾਬ ਦਾ ਮੁੱਖ ਮੰਤਰੀ ਹੋਣਾ ਬਕੀ ਸਰਕਾਰ ਲਈ ਇੱਕ ਮਹੀਨਾ ਦਿੱਤੇ ਵਿੱਚ ਘਰ ਨਾਲ ਪਾਕੇ ਨਾਲ ਤਾਤਰਾ ਖਤਮ ਆਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬਫਰ ਕਰਦੇ ਪੰਜਾਬ ਦੇ ਵਿੱਚੋਂ ਅੱਜ ਤੋਂ ਅੱਜ ਤੱਕ ਹੋਏ ਲਗ ਸੱਤਾ ਦਿੱਤੇ ਇੱਕ ਤਾਓ ਕੱਢ ਹੋਇਆ ਜਿਹੜਾ ਕਿ ਕਾਲタル ਸਾਹਮਣੇ ਵਫਾ ਲਾਈ ਕਰਾ ਦੂਜਾ ਕੱਢ ਹੋਇਆ ਜਿਹੜਾ ਸੈਕਟਰ ਸਰਕਾਰ ਨਾਲ ਤੇ ਪੰਜਾਬ ਉਸਕਾਰ ਆਇਆ ਨਾ ਉਹ ਕੱਟ ਆਇਆ ਉਹ ਤੁਸੀਂ ਜਾਣਦੇ ਤੁਸੀਂ ਨਾਲ ਲੋਕੋ ਅਸੀਂ ਇਹਨਾਂ ਦੀ ਮਰਜ਼ੀ ਕੋਈ ਉਤਰਾ ਖੋਣਾਂਗੇ ਤੁਸੀਂ ਦੇਖਦਾ ਜਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪਾਣ ਥਲੇ ਆ ਕੇ ਚਲਾਣਗੇ ਕਿੰਨਾ ਮਾਰਕੀਟਿਕ ਜੁਰ ਦਾ ਜੋਰ ਹੋਣਾ ਬਾਰੋ ਇਹ ਪੰਜਾਬ ਦੇ ਵਿੱਚ ਦੇਰੀ ਕਰ ਦਿੱਤੀ ਹੈ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਉਗਲਾਊਗਾ ਨਵੀਂ ਖੇਤੀ ਪਾਰਟੀ ਹੋਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ بیٹھ ਕੇ ਬਣਾਉਗੀ ਮੋਤੀ ਇੱਥੇ ਜਿਹੜਾ ਪਾਰਟੀ ਇਹ ਕੋਈ ਜਾਨੀ ਲੋੜ ਜਿਹੜੀ ਲੋਕਾਂ ਦੀ ਪਾਰ ਚੁਣਨ ਤੇ ਹੁੰਦੀ ਹੈ ਸਭ ਤੋਂ ਪਹਿਲਾਂ ਫਤਿਹ ਆਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਾਬ ਦੇ ਹਾਲਾਤ ਹੋਏ ਲੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਸਾਨੂੰ ਰੋਜ਼ ਹੀ ਮੀਡੀਆ ਪੁੱਛਦਾ ਰਹਿੰਦਾ ਤੁਸੀਂ ਰੋਜ਼ ਹੀ ਧਰਨੇ ਲਾਉਣੇ ਹੋ ਰੋਜ਼ ਹੀ ਮੁਜਾਰੇ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ মিডিਆ ਨੂੰ ਸਵਾਲ ਪੁੱਛਦਾ ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਭਰਾ ਆਇਓ ਕੀ ਤੁਸੀਂ ਦੱਸੋ ਜਿਵੇਂ ਅਸੀਂ ਕਹਨੇ ਵੀ ਅਸੀਂ ਯਾਦ ਨਹੀਂ ਹੈਗੇ মিডিਆ ਯਾਦ ਹੈਗਾ ਜਿਸ ਤਰ੍ਹਾਂ মিডিਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਵਾਉਂਦੀਆਂ ਲਗੀਆਂ ਉਹ ਸਭ ਨੂੰ ਪਤਾ ਹੀ ਹੈ ਜਦੋਂ ਜਿਲ੍ਹਾ ਦੇ ਵਿੱਚ ਜਾਣਿਆ ਥਾਣਾ ਦੇ ਵਿੱਚ ਜਾਣਿਆ ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ ਤਾਂ ਜਦੋਂ ਪ੍ਰਸ਼ਾਸਨਿਕ ਪੁਹਜਾ ਅਧਿਕਾਰਿਕ ਵੀ ਸਾਡਾ ਕੀ ਕਸੂਰ ਹੈ ਦੱਸੋ ਭਈ ਪ੍ਰਸ਼ਾਸਨਿਕ ਅਸਾਂ ਵੀ ਨਹੀਂ ਯਾਦ ਹੈਗੇ ਪੁਲਿਸ ਕਦੇ ਅਸੀਂ ਵੀ ਨਹੀਂ ਯਾਦ ਹੈਗੇ ਕਿਉਂਕਿ ਪਤਾ ਜਿਨ੍ਹਾਂ ਨੂੰ ਆਪ ਤਾਂ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਅੱਜ 50 ਦਿਨ ਤੋਂ ਤਕਰੀਬਨ ਤਕਰੀਬਨ ਸਰਦਾਰ ਕਬੀਲੀ ਤੇ ਡੱਲੇਵਾਲ ਸਾਹਿਬ ਨੂੰ ਮੰਨਨ ਬੱਤ ਉੱਪਰ ਬੈਠਿਆ ਨੂੰ ਹੋ ਗਏ ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਸਵਾ ਤਿੰਨ ਕਰੋੜ ਫੋਟ ਦਾ ਮਾਲਕ ਐ ਦਸ ਭਰਾਵਾ ਕਿੱਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਕਿੱਦਣ ਦਾ ਜਾ ਕੇ ਜਿੱਲੀ ਮੂਰੇ ਧਾਗਾ ਲਾਇਆ ਕਿ ਸਾਡਾ ਕਿਸਾਨ ਆਪੂ ਭੁਖੜਤਾ ਦੇ ਬੈਠਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ 90% ਕਰਵਾਇਆ ਦਿੱਤੀਆਂ ਅੱਜ ਉਹ ਪੰਜਾਬ ਦੀਨ ਦੇ ਵਿੱਚ ਆ ਕੇ ਆਪਣੇ ਮੰਗਾ ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ ਦੱਸੇ ਦੇਵੇ ਪੰਜਾਬ ਦਾ ਮੁਖਬਤਰੀ ਦਬਾਬ ਇੱਕ ਦਿਨ ਨਿੱਕੇ ਦੇ ਪ੍ਰਗਟਾਪ ਦੀ ਗੱਲ ਕੀਤੀ ਹੋਵੇ ਤੀਜੇ ਦਿਨ ਇੱਕ ਤੇ ਕੇਂਦਰੀ ਵੱਲ ਨੂੰ ਝੜਵੜੀ ਧਰਨਾ ਲਾੜ ਜਾਂਦਾ ਜਿਵੇਂ ਸੰਜੇ ਸਿੰਘ ਨੂੰ ਕਦੇ ਵੋਟਾਂ ਮੰਗਣੇ ਦਿਨ ਦੇ ਵਿੱਚ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਹੋਰ ਇੱਕ ਵਾਰ ਕੱਟਾ ਅੱਜ ਦੁਖੀ ਹੈ ਪੰਜਾਬ ਦੇ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ੱਖਾਂ ਨਹੀਂ ਗੱਲ ਕਰਦਾ ਆਪਣੇ ਪੰਧਰੀ ਗੱਲ ਕਰਦਾ ਆਪਣੀ ਕੌਮ ਦੀ ਗੱਲ ਕਰਦਾ ਚਾਲ ਜੇਲ੍ਹ ਚ ਜੱਬ ਚੱਪ ਤੋਂ ਮੜਵਾ ਦਿੱਤਾ ਜਾਂਦਾ ਇਹੇ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਅੱਧ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਸਾਡੇ ਨੌਜਵਾਨ ਸਾਡੇ ਨੌਜਵਾਨਾਂ ਵੱਲੋਂ ਸਾਡਾ ਪੂਰ ਸਮਰਥਨ ਪਰ ਜਿਹੜੇ ਅੱਜ ਬੱਡੇ ਪੰਜਾਬ ਦੇ ਦਰਦੀ ਕੌਣ ਵਾਲੇ ਖੇਤਰੀ ਪਾਰਟੀ ਕੌਣ ਵਾਲੇ ਮਨ ਨੂੰ ਤੂੰ ਗੱਲ ਕਹਿਣਾ ਚਾਹਣਾ ਦੂਜੇ ਚਿੱਤੇ ਨੂੰ ਅੰਮਰਸਪਾਲ ਤੇ ਭਾਈ ਸਾਹਿਬ ਦੇ ਖਿਲਾਫ ਬੈਠਦਾ ਸੁਖਵੀਰ ਬੰਦ ਦੇ ਅੱਜ ਤੇਰਾ 20000 ਆਕੂ ਤਾਂ 15 ਤੋਂ 20000 ਆਕੂ ਤੇਰਾ ਹੋਣਾ ਨਹੀਂ ਪੈਸੇ 10000 ਆਕੂ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹਣਾ ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ ਤੂੰ ਰੋਜ਼ ਹੀ ਗੱਲ ਕਰਦਾ ਕਿ 45 ਲੱਖ ਦਾ ਬੜਾ-ਬੜਾ ਸਿਧਾਰਥ ਰਿਆ ਬੜਾ-ਬੜਾ ਯੋਗਦਾਨ ਪਾਇਆ ਪੰਜਾਬ ਦੇ ਇਸ ਵੀ ਬਣਦੇ ਆ ਸਾਡੇ ਵੀ ਦਸਦੇ ਜਿਹੜਾ ਗੱਟੀਆਂ ਕਾਲੀਦਰਨ ਲਈ ਜੋਗਦਾਨ ਪਾਇਆ ਪਰ ਤੇ ਤੂੰ ਚੌਣਾ ਕਾਲ ਕਾਲ ਬਚਾਉਣਾ ਤਾਂ ਧਨਵਾ ਨਾਣ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10 15000 ਜਿੰਨਾ ਆਖੂਆ ਜਿੰਨਾ ਸਿੱਤੇ ਤੂੰ ਪੰਜ ਵਾਲੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਵਰਦੀ ਸਿੰਘਾ ਲਈ ਇੱਕ ਮਹੀਨਾ ਦਿਲੀ ਦੇ ਵਿੱਚ ਧਾਣਾ ਖਾਗਤ ਕਰਦੇ ਤਾਂ ਤਾਤਰਾ ਕੱਖ ਬਣ ਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਾ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਕੋਈ ਸਾਬ ਨੂੰ ਬੰਦਾ ਜੋ ਕੁਝ ਤੁਸੀਂ ਕਾਲ ਤੱਕ ਤਰੂ ਅੱਜ ਦੋ ਕਾਟੂਆ ਨੇਗੇ ਇਸ ਮੁੱਖ ਸਰ ਦੀ ਧਾਤੀ ਤੇ ਇੱਕ ਤਾਂ ਉਹ ਕਾਟੂਆ ਜਿਹੜਾ ਕਿ ਕਾਲ ਤਖਤ ਸਾਹਿਬ ਨਾਲ ਮਤਥਾ ਲਾਈ ਖੜਾ ਦੂਜਾ ਕੱਠ ਹੋਇਆ ਹੈ ਜਾਂ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮਤਥਾ ਲਾਈ ਖੜਾ ਉਹ ਕੱਠ ਆ ਹੈ ਉਹ ਤੁਸੀਂ ਜਾਗਦੇ ਜਮੀਰਾਂ ਦੇ ਲੋਕੋ ਇਹਨਾਂ ਨੇ ਕਾਲ ਤਖਤ ਸਾਹਿਬ ਨਾਲ ਮਤਥਾ ਲਾਇਆ ਤੇ ਸਾਡਾ ਮਤਥਾ ਸੈਂਟਰ ਸਰਕਾਰ ਨਾਲ ਤੇ ਉਹ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੀ ਮਰਜ਼ੀ ਕੋਈ ਉਸ ਤਰ੍ਹਾਂ ਠੁਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਪੈਰਾਂ ਥੱਲੇ ਅਕਮਚਾ ਦੇਵਾਂਗੇ ਇਹਨਾਂ ਬਈ ਬਣਦਾ ਤਖਤ ਹੱਕੂਅ ਕੇ ਪਰਮਵਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਜਿਲ੍ਹਾ ਛਕਾਇਆ ਝੂਠੇ ਪਰਚੇ ਪਾਏ ਨੇ ਮੈਨੂੰ ਮੀਡੀਆ ਜਵਾਬ ਦੇਵੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇਵੇ ਸਰ ਕੀ ਛੋੜਨਾ ਤੱਕਾ ਹੋ ਰਿਹਾ ਕੀ ਛੋੜਨਾ ਤੱਕੇ ਨਾਲ ਆਪਣੀ ਹਕੂਮਤ ਚਲਾਉਂਦੇ ਨਹੀਂ ਹੈ ਮੀਡੀਆ ਲੋਕਾਂ ਦਾ ਪੁੱਛਾਲੇ ਉੱਪਰ ਜਿੰਦੇ ਵੀ ਪੁਲਿਸ ਅਧਿਕਾਰੀ ਨੂੰ ਜਵਾਬ ਹੋਵੇ ਨਾ ਐਸਪੀ ਜਵਾਬ ਦੇਵੇ ਡੀਐਸਪੀ ਜਵਾਬ ਦੇਵੇ ਜਿੰਦਾਂ ਵੀ ਵੱਡੇ ਤਾਲੂਕ ਜਵਾਬ ਦੇ ਦੇਣ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਮਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ ਇਹਨਾਂ ਨੇ ਖਰਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ ਕੋਈ ਵੀ ਪੰਜਾਬ ਦੀ ਗੱਲ ਕਰਨ ਤਿਆਰੀ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅੰਮਰਿਤਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸਰਜੀਤ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਨੂੰ ਚਾਂਮਾ ਦੇ ਵਿੱਚ ਬੇਨਤੀ ਕਰਦਾ ਕਿਸੇ ਪ੍ਰਕਾਰ ਕਿਸੇ ਘਰ ਤੋਂ ਦਬਣ ਝੁਕਣ ਦੀ ਲੋੜ ਨਹੀਂ ਉਸੀ ਗੱਲ ਆਪਾਂ ਗੱਲ ਠੱਡੇ ਨਹੀਂ ਕਰੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹਟਕੜਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਨਾਲ ਕਿਸੇ ਤਰੀਕੇ ਨਾਲ ਮੈਂ ਫੌਜ ਨੂੰ ਸਾਫਤਾਲ ਕਹਣਾ ਚਾਹਣਾ ਕੁਝ ਲੋਕਾਂ ਦੇ ਵਿਰੋਧਕਾਂ ਨੇ ਮੈਂ ਨਹੀਂ ਵੋਟਾਂ ਮੰਗ ਕੇ ਗਿਆ ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਕਿਹਾ ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਕਾਰੋਣੀ ਹੋਣੀ ਚਾਹੀਦੀ ਕਿਉਂਕਿ ਹੱਕੜਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕਮਾ ਉਮੀਦਾਂ ਲੈ ਕੇ ਆਇਆ ਮੈਂ ਬੇੜੀਆਂ ਲੈ ਕੇ ਆਇਆ ਕਿ ਆਪਾਂ ਜਿਹੜਾ ਆਪਣੇ ਪੰਜਾਬ ਦੇ ਹੱਕ ਨੇ ਪੰਥ ਤੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ ਪੱਲੇ ਤਾਂ ਵੀਰਾਂ ਦੀ ਖਤੋਰੀ ਸਭ ਫਿਰ ਚੁੱਕੇ ਲਗੇ ਮਾ ਠੋਟੀ ਵਾਰੀ ਆ ਤੁਸੀਂ ਕਿਵੇਂ ਪਾਰਾ ਦਿਨਾ ਸੱਚ ਤੇ ਕਿ ਮੈਂ ਸੱਤ ਲਈ ਲੜਨਾ ਤੇ ਛੋਟੀ ਸਭ ਤੋਂ ਵੱਡੀ ਜਿਮੇਵਾਰੀ ਹੈ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਾਰੀ ਗੱਲ ਕਹੀ ਹੈ ਜਿਹਦੇ ਕੋਲੇ ਆਪਣਾ ਹੀ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਮਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਆਪਣੇ ਸ਼ੌਂਕ ਤੇ ਕਮਾਉਣ ਲਈ ਆ ਰਿਹਾ ਉਹ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਹਿੱਕਾ ਕੇ ਲੜਨੇ ਪੈਣੀ ਆ ਪਿੱਛੇ ਜੇ ਨਾ ਕੋਈ ਆਮਦਨ ਨਾ ਕੋਈ ਆਮਦਨ ਪਿਆ ਕਰੋੜਾ ਰੁਪਿਆ ਨੌਜਵਾਨ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਮ ਲਿਆਤਾ ਸੀਗਾ ਤੁਹਾਡੀ ਤਾਕਤ ਨਾਲ ਇਸ ਕਰਕੇ ਝੁਲਟ ਹੋਣੀ ਚਾਹੀਦੀ ਹੈ ਇਕੱਲਾ ਐਮਐਲਏ ਐਮਪੀ ਬਣਾ ਜ਼ਰੂਰੀ ਨਹੀਂ ਪਰ ਇਸ ਤੋਂ ਵੱਡੀ ਜ਼ਰੂਰਤ ਲੋਕਾਂ ਦੀ ਲੜ ਲੈ ਵੀ ਹੋਣੀ ਚਾਹੀਦੀ ਹੈ ਇਹ ਮੈਂ ਸਾਰੇ ਗੁੱਟ ਲੋਕਾਂ ਨੂੰ ਬੇਨਤੀ ਕਰਦਾ ਹਾਂ ਇਸ ਕਰਕੇ ਆਪਣੇ ਲਾਲਚ ਨਿੱਜੀ ਹਿੱਤ ਪਿਆ ਕੇ ਜਿਵੇਂ ਅੱਜ ਭਾਈ ਉਮਰਦਬਾਲ ਜੀ ਬੈਠਾ ਆਪਣੇ ਲੋਕਾਂ ਦੇ ਜਿਹੇ ਵਿੱਚ ਬੈਠਾ ਪਹਿਲਾਂ ਐਨਐਸਏ ਫਿਰ ਜਯੂਐਪੀਐਲ ਕਰਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕੱਟਣ ਲਈ ਆਪਾਂ ਆਪਣੀ ਕਰਵਾਨੇ ਦੇਣ ਲਈ ਤਿਆਰ ਹੋਓ ਕਿਉਂਕਿ ਸਰਕਾਰ ਨੇ ਬੜਾ ਜ਼ੋਰ ਲਾਣਾ ਹੈ ਅੱਜ ਸੰਗਵੀਰ ਬਾਦਲਾ ਪੂਰੇ ਵੱਡਿਆ ਵੱਡਿਆ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੇ ਨੇ ਮੈਨੂੰ ਲੱਗਦਾ ਬੱਸਾਂ ਸ਼ਾਇਦ ਕੁਝ ਮੋੜਨੇ ਤੋਂ ਸ਼ੁਰੂ ਹੋਈਆਂ ਕਿਉਂਕਿ ਪੈਸੇ ਜੋਤ ਤੇ ਲੈ ਗਿਆ ਤੁਸੀਂ ਆਪ ਮਾਰੇ ਚੱਲ ਕੇ ਲੋਕ ਆਇਓ ਇਸ ਕਰਕੇ ਸਾਰਾ ਪੰਜਾਬ ਹੁਣ ਤਿਆਰ ਹੈ ਬਹੁਤ ਥਾਰੇ ਸਾਰੇ ਖਾਵਾਂ ਤੇ ਨੌਜਵਾਨ ਘੇਰੇ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਰਜ਼ੀ ਏਕੀ ਜੁਗ ਦਾ ਜੋਰ ਲਾਉਣਾ ਪਾਰੋ ਇਹ ਪੰਜਾਬ ਦੇ ਵਿੱਚ ਨੇਰੀ ਕਰ ਦਿੱਤੀ ਐ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾਅ ਆਊਗਾ ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਬੰਗਾਲੂਗੀ ਮੋਤੀ ਇੱਥੇ ਜਿਹੜਾ ਮਰਜ਼ੀ ਸੈਂਟਰ ਦੇ ਵਿੱਚ ਬੈਠਾ ਹੋਵੇ ਪੰਜਾਬ ਚੱਲ ਕੇ ਆਊਗਾ ਕਿਉਂਕਿ ਉੱਥੇ ਜਾਣ ਦੀ ਲੋੜ ਨਹੀਂ ਨਹੀਂ ਛੋਟਾ ਦੀ ਪਾਰਟੀ ਹੋਣੀ ਚਾਹੀਦੀ ਐ ਇਸ ਕਰਕੇ ਥੋੜਾ ਸਮਾਂ ਲੱਗਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚੋ ਤੁਹਾਡੇ ਕੋਲੇ ਇਹੀ ਹੋਣਾ ਚਾਹੀਦਾ ਕੋਟੇ ਪੈ ਨੇਦਰੂ ਆਪਣੇ ਕੋ ਸਾਈਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੀ ਕੌਮ ਲਈ ਕੁਛ ਲਈ ਕੁਛ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿੰਨੇ ਪਹਿਲਾਂ ਬਾਦਲ ਵੀ ਕਣ ਦੀ ਸੇਵਾ ਕਰ ਰਹੇ ਆ ਰਾਜਨੀਤਿਕ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਉਹ ਤੁਹਾਨੂੰ ਸਭ ਨੇ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਉਹੋ ਜੀ ਸੇਵਾ ਕਰ ਲਈ ਨਾ ਆਇਓ ਥੋੜਾ ਸਾੜਾ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਜਣ ਤੁਸੀਂ ਇੱਥੇ ਪਹੁੰਚਿਓ ਵਾਹਿਗੁਰੂ ਕੀ ਕਾਠੜ ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਾ ਧਾ